ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਅਸੀਂ ਤੁਹਾਨੂੰ ਆਲੂ ਪਿਆਜ਼ ਦਾ ਗੁਜੀਆ ਬਣਾ ਕੇ ਦਿਖਾਵਾਂਗੇ। ਆਲੂ ਪਿਆਜ਼ ਦਾ ਗੁਜੀਆ ਜਿਹੜਾ ਬਹੁਤ ਹੀ ਸਵਾਦਿਸ਼ਟ ਹੁੰਦਾ ਏ ਤੇ ਬੱਚੇ ਇਹਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਹੁਣ ਆਪਾਂ ਨੇ ਤਿੰਨ ਤੋਂ ਚਾਰ ਨੇ ਜਿਹੜੇ ਮੀਡੀਅਮ ਸਾਈਜ਼ ਦੇ ਆਲੂ ਲੈ ਲਏ ਸੀਗੇ, ਉਹਨਾਂ ਨੂੰ ਆਪਾਂ ਨੇ ਲੰਬੇ ਸਾਈਜ਼ ਦੇ ਵਿੱਚ ਕੱਟ ਲਿਆ ਸੀ। ਨਾਲ ਹੀ ਆਪਾਂ ਨੇ ਤਿੰਨ ਚਾਰ ਪਿਆਜ਼ ਸੀਗੇ, ਉਹ ਵੀ ਲੰਬੇ ਸਾਈਜ਼ ਦੇ ਵਿੱਚ ਹੀ ਕੱਟੇ ਸੀ ਤੇ ਨਾਲ ਹੀ ਆਪਾਂ ਨੇ ਤਿੰਨ ਹਰੀਆਂ ਮਿਰਚਾਂ ਤੇ ਇੱਕ ਇੰਚ ਟੁਕੜਾ ਅਦਰਕ ਦਾ ਲਿਆ ਸੀਗਾ। ਤੇ ਹੁਣ ਆਪਾਂ ਨੇ ਇੱਕ ਕੜਛੀ ਸਰ੍ਹੋਂ ਦਾ ਤੇਲ ਆ ਜਿਹੜਾ ਪੂਰਾ ਚੰਗੀ ਤਰ੍ਹਾਂ ਗਰਮ ਕਰ ਲਿਆ ਏ। ਹੁਣ ਆਪਾਂ ਇਹਦੇ ਵਿੱਚ ਜੀਰਾ ਤੇ ਜਿਹੜੇ ਪਿਆਜ਼ ਆ ਉਹ ਉਹਨਾਂ ਨੂੰ ਫਰਾਈ ਕਰਾਂਗੇ। ਆਪਾਂ ਨੇ ਜਿਹੜੇ ਪਿਆਜ਼ ਨੇ ਉਹ ਜ਼ਿਆਦਾ ਫਰਾਈ ਨਹੀਂ ਕਰਨੇ ਹੈਗੇ, ਆਪਾਂ ਹਲਕੇ ਗੋਲਡਨ ਬਰਾਊਨ ਹੋਣ ਤੱਕ ਹੀ ਪਿਆਜ਼ਾਂ ਨੂੰ ਭੁੰਨਣਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਆਲੂ ਜਿਹੜੇ ਕੱਟ ਕੇ ਰੱਖੇ ਹੋਏ ਨੇ ਉਹਨਾਂ ਨੂੰ ਪਾ ਦੇਣਾ। ਆਲੂ ਨੇ ਜਿਹੜੇ ਉਹ ਵੀ ਆਪਾਂ ਗੈਸ ਦੀ ਫਲੇਮ ਜਿਹੜੀ ਆ ਉਹ ਸਲੋ ਕਰਕੇ ਭੁੰਨਾਂਗੇ ਤਾਂ ਕਿ ਆਲੂ ਆਪਣੇ ਚੰਗੀ ਤਰ੍ਹਾਂ ਅੰਦਰ ਤੱਕ ਪੱਕ ਸਕਣ। ਆਲੂਆਂ ਦਾ ਜਿਹੜਾ ਇਹ ਗੁਜੀਆ ਇਹ ਬਹੁਤ ਵਧੀਆ ਬਣਦਾ ਹੈ। ਇਹਨੂੰ ਤੁਸੀਂ ਸਫ਼ਰ ਦੇ ਵਿੱਚ ਵੀ ਲਿਜਾ ਸਕਦੇ ਹੋ। ਤੇ ਹੁਣ ਆਪਾਂ ਨੇ ਇਹਨਾਂ ਨੂੰ ਢੱਕ ਕੇ ਰੱਖ ਦਿੱਤਾ ਹੈ। ਢੱਕ ਕੇ ਰੱਖ ਕੇ ਹੁਣ ਆਪਾਂ ਪੰਜ ਤੋਂ ਸੱਤ ਮਿੰਟ ਬਾਅਦ ਇਹਨਾਂ ਨੂੰ ਇੱਕ ਵਾਰ ਫਿਰ ਹਿਲਾ ਲੈਣਾ ਤੇ ਆਪਾਂ ਨੇ ਇਹਨਾਂ ਨੂੰ ਵਿੱਚ ਇੱਕ ਦੋ ਵਾਰ ਚੈੱਕ ਕਰਦੇ ਰਹਿਣਾ ਤਾਂ ਕਿ ਆਲੂ ਨੇ ਆਪਣੇ ਜਿਹੜੇ ਚੰਗੀ ਤਰ੍ਹਾਂ ਮੈਸ਼ ਹੋ ਜਾਣ। ਤੇ ਹੁਣ ਆਪਾਂ ਇਹਦੇ ਵਿੱਚ ਅੱਧ ਰਿੱਝੇ ਆਪਣੇ ਆਲੂ ਹੋ ਗਏ ਨੇ। ਹੁਣ ਆਪਾਂ ਨੇ ਇਹਦੇ ਵਿੱਚ ਇੱਕ ਚਮਚਾ ਹੈ ਜਿਹੜਾ ਨਮਕ ਦਾ ਪਾ ਲੈਣਾ। ਨਮਕ ਆ ਤੁਸੀਂ ਵੱਧ ਘੱਟ ਆਪਣੇ ਟੇਸਟ ਦੇ ਅਨੁਸਾਰ ਲੈ ਸਕਦੇ ਹੋ। ਹਰੀ ਮਿਰਚ ਆ ਜਿਹੜੀ ਉਹ ਆਪਾਂ ਨੇ ਪਹਿਲਾਂ ਹੀ ਕੱਟ ਕੇ ਪਾ ਲਈ ਸੀਗੀ। ਹਰੀ ਮਿਰਚ ਵੀ ਵੱਧ ਘੱਟ ਤੁਸੀਂ ਲੈ ਆਪਣੇ ਹਿਸਾਬ ਨਾਲ ਪਾ ਲਿਓ। ਤੇ ਨਾਲ ਹੀ ਆਪਾਂ ਨੇ ਇੱਕ ਚਮਚਾ ਜਿਹੜਾ ਇਹਦੇ ਵਿੱਚ ਹਲਦੀ ਦਾ ਐਡ ਕੀਤਾ ਹੈ। ਹਲਦੀ ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਉਹ ਤੁਹਾਨੂੰ ਪਹਿਲਾਂ ਮਿਲ ਸਕੇ। ਦੇਖੋ ਜਿਵੇਂ ਹੁਣ ਆਪਣੀ ਸਬਜ਼ੀ ਆ ਜਿਹੜੀ ਆਲੂ ਭੁਜੀਆ ਇਹ ਬਣ ਕੇ ਤਿਆਰ ਹੋ ਗਈ ਆ। ਸਬਜ਼ੀ ਨੇ ਤੇਲ ਆ ਜਿਹੜਾ ਇਹ ਵੀ ਛੱਡ ਦਿੱਤਾ ਹੈ ਤੇ ਕਲਰ ਸਬਜ਼ੀ ਦਾ ਬਹੁਤ ਹੀ ਵਧੀਆ ਆਇਆ ਹੈ। ਇਸੇ ਤਰ੍ਹਾਂ ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਆਲੂ ਭੁਜੀਆ ਜਿਹੜਾ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹੋ, ਟਰੈਵਲ ਦੇ ਵਿੱਚ ਵੀ ਲਿਜਾ ਸਕਦੇ ਹੋ। ਇਹ ਖਾਣ ਵਿੱਚ ਬਹੁਤ ਹੀ ਵਧੀਆ ਹੁੰਦਾ ਹੈ ਤੇ ਇਹਦੇ ਨਾਲ ਇਹਨਾਂ ਨਾਲ ਤੁਸੀਂ ਦਹੀਂ ਵੀ ਲੈ ਸਕਦੇ ਹੋ। ਜੇਕਰ ਤੁਹਾਨੂੰ ਮੇਰੀਆਂ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਰੈਸਪੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਦੇਖੋ ਆਪਣਾ ਆਲੂ ਭੁਜੀਆ ਬਹੁਤ ਹੀ ਵਧੀਆ ਬਣਿਆ। ਵੀਡੀਓ ਦੇਖਣ ਲਈ ਧੰਨਵਾਦ।